ਜਿਵੇਂ ਹੁਣ ਇੱਥੋਂ ਦਾ ਨਜ਼ਾਰਾ ਬੜਾ ਵਧੀਆ, ਜਿੱਥੇ ਆਪਾਂ ਰਹੇ ਸੀ। ਤੇ ਕੁੱਕੜ ਬਾਂਗਾਂ ਦੇਈ ਜਾਂਦੇ ਆ ਇੱਥੇ, ਪਿੰਡ ਹੈਗਾ ਇਹ ਪਹਾੜਾਂ ਦੇ ਵਿੱਚ। ਤੇ ਕੁੱਕੜ ਬਾਂਗਾਂ 4:30 ਹੀ ਦੇਣ ਲੱਗ ਗਏ ਸੀ, ਮੈਂ ਉਦੋਂ ਤੋਂ ਹੀ ਉੱਠਿਆ ਪਿਆ ਸੀ, ਨਹਾਉਣ ਨੂੰ ਆਇਆ ਮੈਂ। ਬੜੀ ਘੈਂਟ ਰਾਤ ਸੀ, ਬੜੀ ਸ਼ਾਂਤੀ ਸੀਗੀ। ਇੱਥੇ ਨਾ ਝਰਨਾ ਗਾ, ਉਹਦੀ ਆਵਾਜ਼ ਆਉਂਦੀ ਸੀ ਰਾਤ ਨੂੰ। ਉਹ ਸੀ ਇੱਕ ਉਹ ਸੀ, ਬੜਾ ਹੀ ਸਕੂਨ ਮਿਲਿਆ। ਮਿੱਤਰੋ, ਉਹ ਰਿਹਾ ਟੈਂਟ ਆਪਣਾ ਜਿੱਥੇ ਆਪਾਂ ਰਹੇ ਸੀ, ਹੋਰ ਵੀ ਹੈ ਪਰ ਇੱਥੇ ਨਾਲ ਇੱਕ ਜਾਣੇ ਸੀ ਉਹ ਪਰਾਂ ਵਾਲੇ ਟੈਂਟ 'ਚ, ਨਹੀਂ ਉਹ ਵਾਲੇ ਟੈਂਟ 'ਚ। ਆਹ ਇੱਥੇ ਜਿਹੜਾ ਆਪਾਂ ਕਿਰਾਇਆ ਦਿੱਤਾ ਉਹਦੇ ਵਿੱਚ ਹੀ ਸੀਗਾ ਸਾਰਾ ਕੁਛ ਖਾਣ ਪੀਣ ਨੂੰ ਸਵੇਰ ਦਾ, ਤੇ ਆਹ ਬ੍ਰੈਡ ਆ ਸਾਰਾ ਕੁਛ ਹੈ। ਮੈਨੂੰ ਉਮੀਦ ਨਹੀਂ ਸੀ ਕਿ ਐ ਸਵੇਰੇ ਵਿੱਚ ਹੋਊਗਾ ਸਾਰਾ ਕੁਛ ਬ੍ਰੇਕਫਾਸਟ, ਪਰ ਵਿੱਚ ਹੈ ਤਾਂ ਆਪਣੇ ਲਈ ਵਧੀਆ। ਮੈਂ ਜੂਸ ਪੀਓ ਅੱਜ ਤਾਂ ਤੇਰਾ ਯਾਰ, ਅੱਜ ਨਹੀਂ ਹਟਦਾ। ਤੇ ਨਾਲ ਖਾਊ ਆਹ ਬ੍ਰੈਡ। ਨਾ ਨਾ, ਅੱਜ ਤਾਂ ਕੱਢੂ ਚਿੱਬ। ਤੇ ਉੱਤੋਂ ਚੌਲ ਵੀ ਹੈਗੇ ਆ। ਚਲੋ ਫਿਰ ਬਣਾਈਏ ਮੋਰ, ਇੱਥੇ ਬਹਿ ਕੇ ਖਾਵਾਂਗੇ ਆਪਾਂ। ਹੋ ਰਿਹਾ ਟੈਂਟ ਆਪਣਾ, ਤੇ ਹੋ ਰਿਹਾ ਝਰਨਾ, ਤੇ ਹੋ ਰਿਹਾ ਸੂਰਜ।
กินแล้วก็หันไปอ้าปากกินอากาศไปคู่กัน สุโขทัย ไป มาสอง รอบแล้ว แกดูแล้วแกไม่
ਇੱਥੋਂ ਦੇ ਲੋਕ ਵੀ ਬੜੇ ਮਿਲਣਸਾਰ ਹੈ।
แกไม่อยู่กับยาย
ਉਹਨੇ ਆਹ ਖਰਬੂਜਾ ਦਿੱਤਾ,
ไม่ไป
แกอยู่ต่างประเทศ
อยู่ ประเทศ แต่ ว่าแกมีไปเรื่อย
ਖਰਬੂਜਾ ਹੀ ਹੈ ਇੱਥੋਂ ਦਾ ਇਹ, ਬੜਾ ਸਵਾਦ ਹੈ। ਬੜਾ ਹੱਸ ਖੇਡ ਕੇ ਮਿਲਦੇ ਆ। ਬਸ ਉਹਨਾਂ ਨੂੰ ਗੱਲਾਂ ਇਹਨਾਂ ਦੀ ਭਾਸ਼ਾ 'ਚ ਕਹਿ ਦੇ, ਕੀ ਕਹਿਣਾ ਹੁੰਦਾ ਹੈ,
ทองหลอ เพชร ทองที่นี่หมด แล้วก็ แกตอนเจอเราแกยัง พก แหวนเพชรเราเลยแต่โหน้ำ ใส่คนยัง เห็นเลยอะ
ขอบคุณ ค่ะ ขอบคุณครับ
แล้วตอนนั้นแกอยู่กับลูกลูกกับอีกแม่นึง
ขอบคุณครับ ਅਲਵਿਦਾ ਕਹਿ ਦਈਏ ਤੁਹਾਨੂੰ।
ਤਾਂ ਹੁਣ ਤਿਆਰ ਆ। ਆਹ ਬੈਗ ਇਹ ਆਪਾਂ ਇੱਥੇ ਛੱਡ ਕੇ ਜਾਵਾਂਗੇ। ਇਹ ਕਹਿੰਦੇ ਤੁਸੀਂ ਰੱਖ ਲਿਓ ਤੇ ਆਉਂਦਾ ਹੋਇਆ ਤੂੰ ਚੱਕ ਲਈ। ਆਹ ਸੀ ਸਵਾਰੀ ਆਪਣੀ, ਇਹ 'ਤੇ ਜਾਂਦੇ ਹੁੰਦੇ ਆ। ਪਹਿਲਾਂ ਮੋਟਰਸਾਈਕਲ ਆਪਣਾ ਤੇ
ตอนนี้อยู่บนดอยนี่แหละพี่
ਆਹ ਸੀਗਾ ਇੱਥੋਂ ਦਾ ਨਜ਼ਾਰਾ।
ลองหาในมือถือก็ได้หนูมีฟอร์ม
ਜਿਹੜੇ ਪਿੰਡਾਂ ਦੇ ਲੋਕ ਹੈ ਇਹ ਫੁੱਲਾਂ ਦੀ ਖੇਤੀ ਕਰਦੇ ਆ ਤੇ ਬਾਕੀ ਚੌਲ ਚੂਲ ਵੀ ਇੱਥੇ ਉਗਾਉਂਦੇ ਆ, ਪਰ ਆਹ ਪਿੰਡ ਜ਼ਿਆਦਾਤਰ ਫੁੱਲ ਹੀ ਦੇਖੇ ਆ ਮੈਂ। ਤੇ ਇਹ ਸੈਲਾਨੀਆਂ 'ਤੇ ਵੀ ਬਾਹਲਾ ਨਿਰਭਰ ਕਰਦੇ ਆ। ਟੂਰਿਜ਼ਮ ਲਈ ਮਸ਼ਹੂਰ ਆ ਥਾਈਲੈਂਡ, ਉਹਦਾ ਕਰਕੇ ਰੈਸਟੋਰੈਂਟ ਬਣਾਏ ਹੋਏ ਆ ਇਹਨਾਂ ਨੇ ਤੇ ਬਾਕੀ ਆਪਦੇ ਹੋਟਲ ਹੋਟਲ ਬਣਾਏ ਹੋਏ ਰਹਿਣ ਵਾਸਤੇ ਥਾਵਾਂ। ਜਿਵੇਂ ਆਪਾਂ ਇੱਥੇ ਰਹੇ ਸੀ, ਇਹ ਵੀ ਇੱਥੋਂ ਦੇ ਲੋਕਲ ਦਾ ਹੀ ਹੈ।
ਪੁੱਛ ਲਿਆ ਵੀ ਕਾਰਡ ਚੱਲਦਾ, ਉਹ ਕਹਿੰਦੇ ਨਹੀਂ ਕਾਰਡ ਨਹੀਂ ਚੱਲਦਾ, ਜੇ ਤੁਹਾਡੇ ਕੋਲੇ ਕੈਸ਼ ਹੈਗਾ ਤਾਂ ਉਹ ਚੱਲੂਗਾ, ਕਾਰਡ ਨਹੀਂ ਇੱਥੇ ਚੱਲਦਾ। ਤੇ ਉਹਨਾਂ ਤੋਂ ਇਹ ਗੱਲ ਮੈਂ ਪੁੱਛ ਲਈ ਕਿ ਕੋਈ ਇਹੋ ਜਿਹੀਆਂ ਥਾਵਾਂ ਹੈਗੀਆਂ ਜਿੱਥੇ ਬਿਨਾਂ ਟਿਕਟ ਤੋਂ ਅਸੀਂ ਜਾ ਕੇ ਦੇਖ ਸਕਦੇ ਹਾਂ। ਉਹ ਕਹਿੰਦੇ ਹਾਂ, ਜਿਵੇਂ ਨੈਸ਼ਨਲ ਪਾਰਕ ਦੇ ਨੇੜੇ ਤੇੜੇ ਜਿਹੜੇ ਖੇਤ ਹੈ ਉਹ ਤੁਸੀਂ ਬਿਨਾਂ ਪੈਸੇ ਤੋਂ ਦੇਖ ਸਕਦੇ ਹੋ। ਖੇਤ ਜਿੱਥੇ ਖੇਤ ਜੁੜ ਜਾਂਦੇ ਉੱਥੇ ਤਾਂ ਉਹੀ ਰੂਹ ਖੁਸ਼ ਹੋ ਜਾਂਦੀ ਹੈ। ਤੇ ਮੇਰਾ ਟੀਚਾ ਵੀ ਸੀਗਾ ਕਿ ਆਪਾਂ ਖੇਤ ਜ਼ਰੂਰ ਦੇਖੀਏ, ਮਤਲਬ ਜਿੱਥੇ ਲੋਕ ਰਹਿ ਰਹੇ ਆ ਹਨਾ, ਵੀ ਉੱਥੋਂ ਦੇ ਕਾਰੋਬਾਰ, ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ, ਵੀ ਉੱਥੇ ਕੀ ਕਰਦੇ ਆ। ਤੇ ਹੁਣ ਆਪਾਂ ਉਹੀ ਦੇਖਣ ਜਾਂਦੇ ਹਾਂ। ਮੋਟਰਸਾਈਕਲ 'ਤੇ 40-45 ਮਿੰਟ ਲੱਗਦੇ ਆ, ਕਿਉਂਕਿ ਮੋੜ ਘੋੜ ਵਾਹਵਾ ਗਏ। ਹੁਣ ਤਾਂ 25 ਕੁ ਕਿਲੋਮੀਟਰ ਹੀ ਆ, ਪਰ 40 ਕੁ ਮਿੰਟ।
ਪਰ ਮੋਟਰਸਾਈਕਲ ਦਾ ਐਂ ਫਾਇਦਾ ਕਿ ਜਿੱਥੇ ਤੁਸੀਂ ਜੀਅ ਕਰਦਾ ਤੁਸੀਂ ਉੱਥੇ ਹੀ ਰੁਕ ਕੇ ਦੇਖ ਸਕਦੇ ਹੋ। ਤਾਂ ਹੀ ਮੈਂ ਮੋਟਰਸਾਈਕਲ ਕਿਰਾਏ 'ਤੇ ਲਿਆ। ਪਰ ਉਹੀ ਹੈ ਕਿ ਹਰੇਕ ਚੀਜ਼ ਦੇ ਨਾਲ ਉਹਦੇ ਨੁਕਸਾਨ ਵੀ ਹੁੰਦੇ ਆ, ਮਤਲਬ ਰਿਸਕ ਹੁੰਦਾ ਗਾ। ਹੁਣ ਇਹਦਾ ਐਂ ਆ ਰਿਸਕ ਕਿ ਸੱਟ ਫੇਟ ਦਾ ਜ਼ਿਆਦਾ ਡਰ ਰਹਿੰਦਾ ਗਾ, ਕਿਉਂਕਿ ਮੋੜ ਘੋੜ ਵਾਹਵਾ ਗੇ। ਪਰ ਜਿਵੇਂ ਆਪਾਂ ਕਹਿੰਦੇ ਨਾ ਕਿ ਵਰਥ it ਹੈ, ਵਧੀਆ ਗਾ ਮੋਟਰਸਾਈਕਲ 'ਤੇ ਜਾਣਾ, ਕਿਉਂਕਿ ਆਪਦੇ ਹੀ ਤੁਹਾਡਾ ਸਕੇਜੂਲ ਆ, ਤੁਸੀਂ ਆਪਦਾ ਦੇਖ ਸਕਦੇ ਹੋ ਕਿੱਥੇ ਖੜ੍ਹਨਾ ਕਿੱਥੇ ਨਹੀਂ। ਟੈਕਸੀ ਦੇ ਵਿੱਚ ਆਇਆ ਬੰਦਾ ਬੰਨਿਆ ਰਹਿੰਦਾ ਗਾ ਅਤੇ ਭੀੜ ਭੂੜ ਵੀ ਵਾਹਵਾ ਹੁੰਦੀ ਆ ਟੈਕਸੀਆਂ ਦੇ ਵਿੱਚ। ਪਰ ਸਾਰਿਆਂ ਨਾਲੋਂ ਸਸਤਾ ਤਰੀਕਾ ਉਹੀ ਹੈ ਟੈਕਸੀ ਦੇ ਵਿੱਚ ਇਹ ਗੇੜ ਨੂੰ ਕਰਨਾ। ਪਰ ਉਹੀ ਹੈ ਕਿ ਉਹਦੇ ਆਪਦੇ ਫਾਇਦੇ ਹੈ ਅਤੇ ਨੁਕਸਾਨ ਹੈ। ਅਤੇ ਮੋਟਰਸਾਈਕਲ ਦੇ ਬਸ ਤੁਹਾਨੂੰ ਥੋੜ੍ਹਾ ਜਿਹਾ ਚੁਕੰਨਾ ਰਹਿਣਾ ਪਊਗਾ ਅਤੇ ਸਾਰੀ ਜਜ਼ਬਾਤਾਂ 'ਤੇ ਕਾਬੂ ਕਰਨਾ ਪਊਗਾ, ਕਿਉਂਕਿ ਇੱਥੇ ਮੋੜ ਘੋੜ ਬਾਹਲੇ ਆ ਅਤੇ ਸਪੀਡ ਇੱਥੇ ਹਿਸਾਬ ਸਿਰ ਨਾਲ ਹੀ ਰੱਖਣੀ ਪੈਂਦੀ ਹੈ, 40-50। ਜੇ ਜ਼ਿਆਦਾ ਕਰਦੇ ਹਾਂ ਤਾਂ ਕੋਈ ਪਤਾ ਨਹੀਂ ਮੋੜ ਤੋਂ ਕਿੱਧਰ ਦੀ ਕਿੱਧਰ ਦੀ ਗੱਡੀ ਆ ਜੇ। ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਥਾਈਲੈਂਡ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਜਾਨਾਂ ਜਾਂਦੀਆਂ ਮੋਟਰਸਾਈਕਲ 'ਤੇ, ਵੀ ਲੋਕ ਜ਼ਿਆਦਾ ਮਰਦੇ ਆ ਸਾਰੇ ਦੇਸ਼ਾਂ ਨਾਲੋਂ ਥਾਈਲੈਂਡ ਦੇ ਵਿੱਚ। ਤਾਂ ਕਰਕੇ ਮੈਂ ਇਹਨੂੰ ਕਹਿ ਸਕਦਾ ਕਿ ਥੋੜ੍ਹਾ ਜਿਹਾ ਖਤਰਨਾਕ ਹੈਗਾ।
ਤੇ ਜਦੋਂ ਆਪਾਂ ਘੁੰਮਦੇ ਫਿਰਦੇ ਹਾਂ ਤਾਂ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਆਪਣਾ ਕੈਸ਼ ਹੁੰਦਾ ਉਹ ਨਾਲ ਰੱਖਣਾ ਚਾਹੀਦਾ ਉਸ ਦੇਸ਼ ਦੀ ਕਰੰਸੀ ਦਾ। ਤੇ ਕਿਉਂਕਿ ਇਹੋ ਜਿਹੇ ਥਾਵਾਂ 'ਤੇ ਜਿੱਥੇ ਪਿੰਡ ਪੁੰਡ ਹੁੰਦੇ ਆ ਉੱਥੇ ATM ਘੱਟ ਹੁੰਦੇ ਆ, ਤਾਂ ਕਰਕੇ ਕੈਸ਼ ਫਾਇਦੇਮੰਦ ਰਹਿੰਦਾ ਗਾ, ਕਿਉਂਕਿ ਕਾਰਡ ਕੂਡ ਨਹੀਂ ਚੱਲਦੇ ਹੁੰਦੇ ਇੱਥੇ ਮਸ਼ੀਨਾਂ 'ਚ। ਤੇ
ਹੁਣ ਥੋੜ੍ਹੀ ਜਿਹੀ ਇਹੀ ਦਿੱਕਤ ਆਈ ਸੀ ਕਿ ਮੈਨੂੰ ਥਾਈਲੈਂਡ ਜਦੋਂ ਮੈਂ ਮੋਟਰਸਾਈਕਲ 'ਤੇ ਘੁੰਮ ਰਿਹਾ ਸੀ, ਇਹੋ ਜਿਹੀ ਥਾਂ ਆ ਗਈ ਸੀ ਜਿੱਥੇ ਮੇਰੇ ਕੋਲ ਕੈਸ਼ ਹੈ ਨਹੀਂ ਸੀ ਅਤੇ ਮੈਨੂੰ ਜਿਵੇਂ ਨੈਸ਼ਨਲ ਪਾਰਕ 'ਚ ਇਹੋ ਜਿਹੀਆਂ ਥਾਵਾਂ ਲੱਭਣੀਆਂ ਪਈਆਂ ਜਿੱਥੇ ਬਿਨਾਂ ਟਿਕਟ ਤੋਂ ਜਾ ਸਕਦੇ ਹਾਂ। ਅਤੇ ਐਂ ਮਤਲਬ ਕੋਈ ਨਾ ਕੋਈ ਤਾਂ ਬੰਦੋਬਸਤ ਆਪਾਂ ਕਰ ਲਿਆ ਸੀ, ਪਰ ਕੈਸ਼ ਹਮੇਸ਼ਾ ਨਾਲ ਲੈ ਕੇ ਚੱਲੋ ਜਿੱਥੇ ਵੀ ਜਾਂਦੇ ਹੋ, ਕਿਉਂਕਿ ਕੈਸ਼ is king. ਇਹ ਪਹਿਲੀ ਵਾਰੀ ਮੈਂ ਇਹੋ ਜਿਹੇ ਰੁੱਖਾਂ ਵਿੱਚੋਂ ਦੀ ਮੋਟਰਸਾਈਕਲ ਚਲਾ ਰਿਹਾ ਅਤੇ ਖੁਸ਼ੀ ਦਾ ਬਸ ਕੋਈ ਥਾਂ ਟਿਕਾਣਾ ਹੀ ਨਹੀਂ ਹੈ। ਇੱਕ ਮੈਨੂੰ ਹੋਰ ਬੜੀਆਂ ਵਧੀਆ ਗੱਲਾਂ ਲੱਗੀਆਂ ਇੱਥੇ। ਇੱਥੇ ਨਾ ਸੜਕਾਂ ਦੇ ਆਸੇ-ਪਾਸੇ ਕੇਲਿਆਂ ਦੇ ਦਰਖਤ ਲੱਗੇ ਹੋਏ ਆ ਅਤੇ ਮੈਂ ਬਹੁਤ ਵਾਰੀ ਦੇਖਿਆ ਕਿ ਇੱਥੇ ਲੋਕ ਮੋਟਰਸਾਈਕਲ ਖੜ੍ਹਾ ਕੇ ਹੈ ਨਾ ਅਤੇ ਕੇਲੇ ਕੁਲੇ ਮਤਲਬ ਐਂ ਤੋੜ ਲੈਂਦੇ ਹੈਗੇ, ਜੋ ਕਿ ਵਧੀਆ, ਜਦੋਂ ਭੁੱਖ ਲੱਗਦੀ ਆ ਆਪਦਾ ਰੋਕੋ ਅਤੇ ਤੋੜੋ ਕੇਲੇ ਅਤੇ ਖਾਓ। ਚਲੋ ਜੀ। ਅਤੇ ਉੱਤਰੀ ਥਾਈਲੈਂਡ ਦੇ ਵਿੱਚ ਇਹ ਵੀ ਨਜ਼ਾਰਾ ਕਿ ਤੁਹਾਨੂੰ ਸ਼ਾਂਤਮਈ ਮਾਹੌਲ ਮਿਲ ਜਾਂਦਾ ਕਿਉਂਕਿ ਘੱਟ ਸੈਲਾਨੀ ਹੁੰਦੇ ਆ ਅਤੇ ਜਿਵੇਂ ਜਿਵੇਂ ਆਪਾਂ ਦੱਖਣ ਵੱਲ ਜਾਈ ਜਾਵਾਂਗੇ ਸੈਲਾਨੀ ਵਧੀ ਜਾਣਗੇ ਅਤੇ ਭੀੜ ਭੜੱਕਾ ਜਿਹਾ ਵਧੀ ਜਾਊਗਾ, ਪਰ ਉਹਦਾ ਵੀ ਚਲੋ ਅੱਡ ਮਾਹੌਲ ਹੁੰਦਾ। ਮਤਲਬ ਉੱਤਰੀ ਥਾਈਲੈਂਡ ਕੁਦਰਤ ਦੇ ਜ਼ਿਆਦਾ ਨੇੜੇ ਕਹਿ ਸਕਦੇ ਹਾਂ ਆਪਾਂ ਕਿ ਜੇ ਬੰਦਾ ਉਹ ਚੀਜ਼ ਨੂੰ ਪਸੰਦ ਕਰਦਾ, ਕੁਦਰਤ ਦੇਖਣਾ ਚਾਹੁੰਦਾ ਹਰਾ ਭਰਾ ਸਾਰਾ ਕੁਛ, ਤਾਂ ਉੱਤਰੀ ਥਾਈਲੈਂਡ ਮੈਂ ਤੁਹਾਨੂੰ ਕਹੂੰਗਾ ਬਹੁਤ ਵਧੀਆ ਥਾਂ ਗੀ ਦੇਖਣ ਵਾਸਤੇ। ਅਤੇ ਇੱਥੇ ਲੋਕਾਂ ਦਾ ਤੁਸੀਂ ਰਹਿਣਾ ਸਹਿਣਾ ਵੀ ਦੇਖ ਸਕਦੇ ਹੋ, ਉਹ ਵੀ ਵਧੀਆ ਥਾਂ ਗੀ। ਮਤਲਬ ਕਲਚਰ ਤੁਸੀਂ ਇੱਥੋਂ ਦਾ ਸੱਭਿਆਚਾਰ ਕਹਿ ਸਕਦੇ ਹੋ ਵੀ ਉਹ ਦੇਖਣ ਨੂੰ ਮਿਲਦਾ ਲੋਕਾਂ ਦੇ ਵਿੱਚ।
ਆਪਾਂ ਆਏ ਹਾਂ ਥਾਈਲੈਂਡ ਦੇ ਖੇਤਾਂ 'ਚ। ਬੜਾ ਵਧੀਆ ਲੱਗਦਾ ਜਦੋਂ ਮਤਲਬ ਆਪਦੇ ਪਿੰਡਾਂ ਨਾਲ ਦਾ ਮਾਹੌਲ ਦੇਖਣ ਨੂੰ ਮਿਲੇ। ਉਹੀ ਹੈ ਜਿਵੇਂ ਹੁਣ ਇੱਥੇ ਚੌਲ ਹੈ, ਉਧਰ ਵੱਢੀ ਜਾਂਦੇ ਆ ਚੌਲ, ਹੱਥਾਂ ਨਾਲ ਹੀ ਵੱਢਦੇ ਆ ਇੱਥੇ, ਉਹ ਵੱਢੀ ਜਾਂਦੇ।
ਤੇ ਹੁਣ ਜਾਂਦੇ ਹਾਂ ਉੱਥੇ ਜਿੱਥੇ ਬੈਗ ਰੱਖ ਕੇ ਆਏ ਸੀ, ਉੱਥੋਂ ਬੈਗ ਚੱਕ ਕੇ ਫਿਰ ਨਿਕਲਦੇ ਹਾਂ ਇਹੀ ਰੂਟ 'ਤੇ ਜਿਹੜਾ ਆਪਾਂ ਕਰਨਾ, ਜਿਹਦੇ ਲਈ ਆਪਣੇ ਕੋਲੇ 3 ਦਿਨ ਰਹਿ ਗਏ। ਹਾਂ, 3 ਦਿਨ ਰਹਿ ਗਏ ਅਤੇ 3 ਦਿਨਾਂ 'ਚ ਕਰਨਾ, ਕਿਉਂਕਿ ਮੋਟਰਸਾਈਕਲ ਵੀ ਆਪਾਂ ਕਿਰਾਏ 'ਤੇ ਲਿਆ ਹੋਇਆ 4 ਦਿਨਾਂ ਵਾਸਤੇ, ਤਾਂ ਕਰਕੇ ਆਪਾਂ ਨੂੰ ਹੁਣ ਕਾਹਲੀ ਕਰਨੀ ਪੈਣੀ ਆ। ਅਤੇ ਹਜੇ ਬਹੁਤ ਥਾਂ ਘੁੰਮਣ ਵਾਲੇ ਪਏ ਆ, ਹਜੇ ਤਾਂ ਸ਼ੁਰੂਆਤ ਹੀ ਹੋਈ ਆ ਉਹ ਗੇੜ ਦੀ ਜਿਹੜਾ ਆਪਾਂ ਗੇੜਾ ਲਾਉਣਾ ਵਾ। ਉਹ ਠੀਕ ਆ ਫਿਰ। ਹੈਂ, ਬੈਗ ਚੱਕ ਲਿਆ, ਹੁਣ ਆਪਾਂ ਚੱਲੇ।
ਆਪਦੇ ਯਾਰਾਂ ਦੋਸਤਾਂ ਨਾਲ ਸਾਂਝੀ ਕਰਿਓ, ਕਿਉਂਕਿ ਜਿਵੇਂ ਜਿਵੇਂ ਜ਼ਿਆਦਾ ਲੋਕ ਦੇਖਦੇ ਆ ਉਵੇਂ ਮੇਰਾ ਵੀ ਹੌਸਲਾ ਜਿਹਾ ਵੱਧਦਾ ਰਹਿੰਦਾ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਅਗਲੇ ਦਿਨ ਦਾ ਆਪਾਂ ਅਗਲੇ ਹਫਤੇ ਲੈ ਕੇ ਆਵਾਂਗੇ, ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਵਾਂਗੇ ਥਾਈਲੈਂਡ ਦੀਆਂ। ਹਜੇ ਆਪਾਂ ਇਹ ਗੇੜ 2 ਦਿਨ ਆਪਾਂ ਹਜੇ ਇੱਥੇ ਹੋਰ ਲਾਉਣੇ ਆ ਤੇ ਇੰਨੀਆਂ ਸੋਹਣੀਆਂ ਸੋਹਣੀਆਂ ਥਾਵਾਂ ਅਗਲੀ ਵੀਡੀਓ 'ਚ ਦੇਖਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।